ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਦਾ ਜਿਹੜਾ ਰਿਜ਼ਲਟ ਹੈ ਸਾਹਮਣੇ ਨਿਕਲ ਕੇ ਨਜ਼ਰ ਆਇਆ ਤੇ ਜਿਸ ਦੇ ਵਿੱਚ ਤਿੰਨ ਚੋਣਾਂ ਦਾ ਜਿਹੜਾ ਰਿਜ਼ਲਟ ਹੈ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਿਆ ਹੈ। ਤੇ ਸਮਾਣਾ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਦਫ਼ਤਰ ਦੇ ਵਿੱਚ ਅੱਜ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ ਤੇ ਲੱਡੂ ਵੰਡ ਕੇ ਜਿਹੜਾ ਢੋਲ ਵਜਾ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ। ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਪੀਏ ਗੁਰਦੇਵ ਟਵਾਣਾ ਮੌਜੂਦ ਨੇ ਤੇ ਉਹਨਾਂ ਦੇ ਭਰਾ ਮਿੰਟੂ ਜੋੜਾ ਮਾਜਰਾ ਵੀ ਮੌਕੇ ਤੇ ਮੌਜੂਦ ਨੇ। ਸਾਰੀ ਜਿਹੜੀ ਟੀਮ ਹੈ ਸਾਰੀ ਉਹ ਵੀ ਮੌਜੂਦ। ਹਾਂਜੀ ਟਵਾਣਾ ਜੀ, ਕੀ ਕਹੋਗੇ, ਕਿੰਨੀ ਕੁ ਖੁਸ਼ੀ ਹੈ ਅੱਜ?
ਬਹੁਤ ਖੁਸ਼ੀ ਦਾ ਮੌਕਾ ਹੈ ਜੀ ਤੇ ਅੱਜ ਪੰਜਾਬ ਦੀ ਜਨਤਾ ਨੇ 2027 ਦਾ ਜਿਹੜਾ ਉਹ ਸੈਮੀਫਾਈਨਲ ਸੀਗਾ ਉਹ ਕਲੀਅਰ ਕਰਤਾ ਤੇ ਪਹਿਲਾਂ 92 ਐਮਐਲਏ ਸੀਗੇ ਸਾਡੇ, ਹੁਣ 94 ਹੋ ਚੁੱਕੇ ਨੇ। ਤੇ ਇੱਥੋਂ ਬਿਲਕੁਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਤੋਂ ਜੋ ਉਮੀਦਾਂ ਪੰਜਾਬ ਦੀ ਜਨਤਾ ਨੇ ਉਮੀਦਾਂ ਕੀਤੀਆਂ ਸੀਗੀਆਂ, ਉਹਨਾਂ ਤੇ ਬਿਲਕੁਲ ਆਮ ਆਦਮੀ ਪਾਰਟੀ ਖਰਾ ਉਤਰਦੀ ਜਾ ਰਹੀ ਹੈ। ਤੇ ਸੀਐਮ ਸਾਹਿਬ ਦੇ ਜੋ ਜੋ ਆਪਣਾ ਗਰੰਟੀਆਂ ਦਿੱਤੀਆਂ ਸੀਗੀਆਂ ਸਰਕਾਰ ਵੱਲੋਂ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਲੋਕ ਬਿਲਕੁਲ ਖੁਸ਼ ਨੇ। ਤੇ ਉਹੀ ਖੁਸ਼ੀ ਦਾ ਸਬੂਤ ਲੋਕਾਂ ਨੇ ਪੰਜਾਬ 'ਚ ਜਿਹੜੀ ਜ਼ਿਮਨੀ ਚੋਣ ਹੋਈ ਹੈ ਉਹਦੇ 'ਚ ਸਪਸ਼ਟ ਕੀਤਾ ਕਿ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ। ਤੇ ਇੱਥੋਂ ਹੀ ਸਾਬਤ ਹੁੰਦਾ ਹੈ, ਸਿੱਧ ਵੀ ਹੁੰਦਾ ਕਿ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੁਬਾਰਾ ਰਿਪੀਟ ਕਰਨੀ ਹੈ।
ਟਵਾਣਾ ਜੀ, ਸਿਆਸੀ ਸਫ਼ਰ ਦੀ ਗੱਲ ਕਰੀਏ, ਸੁਖਜਿੰਦਰ ਰੰਧਾਵਾ ਤੇ ਰਾਜਾ ਵੜਿੰਗ ਦੇ ਵੱਲੋਂ ਸੀਐਮ ਕੁਰਸੀ ਦਾ ਬੜਾ ਰੌਲਾ ਸੀਗਾ, ਅੱਜ ਦੋਨੇ ਹੀ ਹਾਰ ਗਏ, ਕੀ ਕਹੋਗੇ?
ਦੇਖੋ ਜੀ, ਜਿਹੜੀ ਸਿਆਸਤ ਹੈ ਇਹ ਬਿਲਕੁਲ ਆਪਣਾ ਨਰਮ ਸੁਭਾਅ ਦੀ ਹੈ ਤੇ ਜਿੱਥੇ ਕਿਸੇ ਨੇ ਕੋਈ ਹੰਕਾਰ ਕੀਤਾ ਹੈ ਤੇ ਪਬਲਿਕ ਵੱਡੀ ਹੁੰਦੀ ਹੈ, ਪਬਲਿਕ ਨੇ ਹੰਕਾਰ ਦਾ ਕੀਲਾ ਉਹਨਾਂ ਦੀ ਧੌਣ ਚੋਂ ਕੱਢਿਆ ਹੈ। ਜਿਵੇਂ ਆਪਾਂ ਨੇ ਇਲੈਕਸ਼ਨ ਦੇ ਵਿੱਚ ਦੇਖਿਆ ਕਿਵੇਂ ਉਹ ਕਦੇ ਪੱਟਾਂ ਤੇ ਥਾਪੀਆਂ ਮਾਰਦੇ ਸੀਗੇ, ਤਕਰੀਬਨ 80-80 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਇਦਾਂ ਇੱਕ ਸਿਆਸੀ ਲੀਡਰ ਨੂੰ ਕਰਨਾ ਚਾਹੀਦਾ, ਜਿਵੇਂ ਉਹਨਾਂ ਨੇ ਮਤਲਬ ਇਲੈਕਸ਼ਨ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਜਨਤਾ ਬਿਲਕੁਲ ਆਪਣੀ ਸੂਝ-ਬੂਝ ਦੇ ਨਾਲ ਜਨਤਾ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਭਾਈ ਹੰਕਾਰ ਨੂੰ ਕਦੇ ਵੀ ਸਵੀਕਾਰ ਨਹੀਂ ਕੀਤਾ ਜਾਂਦਾ।
ਅਕਾਲੀ ਦਲ ਨੇ ਤਾਂ ਕਈ ਜਗ੍ਹਾ ਤੇ ਆਪਣੇ ਵਰਕਰ ਹੀ ਨਹੀਂ ਖੜੇ, ਕੀ ਕਹੋਗੇ?
ਅਕਾਲੀ ਦਲ ਹੁਣ ਰੇਸ ਚੋਂ ਬਾਹਰ ਹੈ ਜੀ, ਸਿਆਸਤ ਦੇ ਵਿੱਚੋਂ, ਪੰਜਾਬ ਦੀ ਸਿਆਸਤ ਦੇ ਵਿੱਚੋਂ ਅਕਾਲੀ ਦਲ ਦਾ ਜਿਹੜਾ ਵਜੂਦ ਹੈ ਉਹ ਬਿਲਕੁਲ ਖਤਮ ਹੋ ਚੁੱਕਾ ਹੈ।
ਹਾਂਜੀ ਭਾਜੀ, ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਜਿਹੜਾ ਇਹ ਜਿੱਤ ਦਾ ਸਿਹਰਾ ਹੈ ਇਹ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਇਹਨਾਂ ਨੂੰ ਜਾਂਦਾ, ਕਿਉਂਕਿ ਇਹਨਾਂ ਦੀ ਬਦੌਲਤ ਹੀ ਇਹ ਜਿੱਤ ਪ੍ਰਾਪਤ ਹੋਈ ਹੈ। ਅਦਰਵਾਇਜ਼ ਜੇ ਇਹ ਨਾ ਕੋਸ਼ਿਸ਼ ਕਰਨ ਆਪਣੇ ਜਿਹੜੇ ਵਰਕਰ ਨੇ ਤਾਂ ਜਿੱਤ ਬਹੁਤ ਮੁਸ਼ਕਲ ਹੈ।
ਧੰਨਵਾਦ। ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਜਿਹੜੇ ਪੀਏ ਨੇ ਗੁਰਦੇਵ ਟਵਾਣਾ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਲੋਕਾਂ ਦਾ ਫਤਵਾ ਹੈ ਅੱਜ ਇੰਨਾ ਕੁ ਜ਼ਿਆਦਾ ਮਿਲਿਆ ਕਿ ਜਿਹੜੀਆਂ ਸਾਡੀ ਅੱਜ ਜਿੱਤ ਹੋਈ ਹੈ। ਦੇਖਦੇ ਹਾਂ ਅੱਗੇ ਜਿਹੜੀਆਂ 27 ਦੇ ਹੁਣ ਰਿਜ਼ਲਟ ਵੀ ਨੇੜੇ ਆਣਗੇ, ਉਦੋਂ ਕੀ ਜਿਹੜਾ ਸਿਆਸੀ ਕਿਰਦਾਰ ਨਿਕਲ ਕੇ ਸਾਹਮਣੇ ਆਉਂਦਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.